ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੀ ਜਮਾਨਤ ਨੂੰ ਲੈ ਕੇ ਆਈ ਵੱਡੀ ਖਬਰ। ਬਿਕਰਮਜੀਤ ਸਿੰਘ Majithia ਦੀ ਜਮਾਨਤ ਬਾਰੇ ਜੋ ਅੱਜ ਫੈਸਲਾ ਹੋਣਾ ਸੀ, ਉਸ ਫੈਸਲੇ ਦੇ ਉੱਪਰ ਕੀ ਵਿਚਾਰ ਹੋਇਆ ਹੈ? ਬਿਕਰਮਜੀਤ ਸਿੰਘ Majithia ਨੂੰ ਰਾਹਤ ਮਿਲਦੀ ਨਜ਼ਰ ਆਈ ਏ ਜਾਂ ਬਿਕਰਮਜੀਤ ਸਿੰਘ Majithia ਦੀ ਜਮਾਨਤ ਰੋਕ ਦਿੱਤੀ ਜਾਵੇਗੀ, ਨਹੀਂ ਹੋਵੇਗੀ ਜਮਾਨਤ, ਜੋ ਰਿਜੈਕਟ ਵੀ ਨਹੀਂ ਕੀਤੀ ਜਾ ਰਹੀ ਤੇ ਜੱਜ ਸਾਹਿਬ ਦੇ ਵੱਲੋਂ ਜਮਾਨਤ ਲਈ ਫੈਸਲਾ ਵੀ ਨਹੀਂ ਸੁਣਾਇਆ ਜਾ ਰਿਹਾ। ਇਸ ਦੇ ਬਾਰੇ ਅੱਜ ਗਨੀਵ ਕੌਰ ਵੀ ਖੁਦ ਹਾਜ਼ਰ ਹੋਏ ਸੀ, ਜਿਨ੍ਹਾਂ ਨੇ ਪੂਰੀ ਆ ਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ। ਜੋ ਬਿਕਰਮਜੀਤ ਸਿੰਘ Majithia, ਜਿਨ੍ਹਾਂ ਦੀ ਜਮਾਨਤ ਨੂੰ ਲੈ ਕੇ ਲਗਾਤਾਰ ਪਿਛਲੇ ਸ਼ੁੱਕਰਵਾਰ ਤੋਂ ਲੈ ਕੇ ਸੁਣਵਾਈ ਹੋ ਰਹੀ ਹੈ, ਜੋ ਰੱਖੜੀ ਦੇ ਤਿਉਹਾਰ ਤੇ ਵੀ Majithia ਨੂੰ ਜੇਲ੍ਹ ਦੇ ਵਿੱਚ ਹੀ ਰੱਖੜੀ ਜਿਹੜੇ ਉਹਨਾਂ ਦੀ ਭੈਣ ਹੈ ਉਹ ਲੈ ਕੇ ਗਈ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਰੱਖੜੀ ਪ੍ਰਸ਼ਾਸਨ ਨੇ ਲੈ ਕੇ ਖੁਦ Majithia ਤੱਕ ਪਹੁੰਚਾਈ। ਪਰ Majithia ਦੇ ਵੱਲੋਂ ਜੋ ਆਪਣੀ ਜ਼ਮਾਨਤ ਨੂੰ ਲੈ ਕੇ ਇਹ ਪਟੀਸ਼ਨਾਂ ਦਾਇਰ ਕੀਤੀਆਂ ਹੋਈਆਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਔਰ ਮੋਹਾਲੀ ਅਦਾਲਤ ਵਿੱਚ, ਜੋ ਅੱਜ ਖੁਦ ਗਨੀਵ ਕੌਰ Majithia ਹਾਜ਼ਰ ਹੁੰਦੇ ਨੇ, ਜੋ ਬਿਕਰਮਜੀਤ ਸਿੰਘ Majithia ਦੇ ਪਤਨੀ ਨੇ ਔਰ ਹਲਕਾ ਮਜੀਠਾ ਦੇ ਵਿਧਾਇਕ ਨੇ, ਉਹ ਵਕੀਲਾਂ ਦੇ ਨਾਲ ਬੈਠ ਕੇ ਜੋ ਜੱਜ ਸਾਹਿਬ ਦਾ ਫੈਸਲਾ ਸੁਣਨ ਅੱਜ ਆਏ ਹੋਏ ਸੀ। ਪਰ ਜੱਜ ਸਾਹਿਬ ਨੇ ਇੱਕ ਪਾਸੇ ਵਿਜੀਲੈਂਸ ਦਾ ਵਕੀਲ ਔਰ ਦੂਸਰੇ ਪਾਸੇ ਬਿਕਰਮਜੀਤ ਸਿੰਘ Majithia ਦੇ ਵਕੀਲਾਂ ਦੀ ਲੰਬੀ ਬਹਿਸਬਾਜ਼ੀ ਹੁੰਦੀ ਹੈ। ਡੇਢ ਘੰਟਾ ਕਰੀਬ ਇਹ ਬਹਿਸ ਚੱਲੀ, ਜੋ ਜੱਜ ਸਾਹਿਬ ਨੇ ਇਹ ਫੈਸਲਾ ਸੁਣਾਉਣ ਤੋਂ ਪਹਿਲਾਂ ਇਸ ਦੇ ਉੱਪਰ ਵਿਚਾਰ ਕਰਨੀ ਸੀ ਔਰ ਇਸ ਨੂੰ ਪੈਂਡਿੰਗ ਰੱਖ ਦਿੱਤਾ। ਸੋ Majithia ਦੇ ਉੱਪਰ ਜੋ ਕੇਸ ਦਰਜ ਕੀਤਾ ਹੋਇਆ ਆਮਦਨ ਤੋਂ ਵੱਧ ਮਾਮਲਾ, ਉਹ ਅਜੇ ਤੱਕ ਮਜ਼ਬੂਤ ਪੱਖ ਵਿਜੀਲੈਂਸ ਪੇਸ਼ ਨਹੀਂ ਕਰ ਸਕੀ, ਜਿਸ ਨੂੰ ਲੈ ਕੇ ਗਨੀਵ ਕੌਰ Majithia ਨੇ ਮੀਡੀਆ ਦੇ ਸਾਹਮਣੇ ਆ ਕੇ ਦੱਸਿਆ ਕਿ ਜੇਕਰ ਜ਼ਮਾਨਤ ਨਾ ਹੋਣੀ ਹੁੰਦੀ ਤਾਂ ਫਿਰ ਜੱਜ ਸਾਹਿਬ ਦੇ ਵੱਲੋਂ ਜਿਹੜਾ ਇਹ ਬਹਿਸ ਚੱਲ ਰਹੀ ਹੈ ਇਸ ਨੂੰ ਰਿਜੈਕਟ ਕਰ ਦਿੱਤਾ ਜਾਣਾ ਸੀਗਾ। ਬਿਕਰਮਜੀਤ ਸਿੰਘ Majithia ਦੀ ਜ਼ਮਾਨਤ ਨੂੰ ਰਿਜੈਕਟ ਵੀ ਨਹੀਂ ਕੀਤਾ ਗਿਆ ਔਰ ਜ਼ਮਾਨਤ ਬਾਰੇ ਫੈਸਲਾ ਵੀ ਜੱਜ ਸਾਹਿਬ ਵੱਲੋਂ ਨਹੀਂ ਸੁਣਾਇਆ ਜਾ ਰਿਹਾ ਕਿ ਉਹ ਜੱਜ ਸਾਹਿਬ ਪੂਰੀ ਤਰ੍ਹਾਂ ਇਸ ਕੇਸ ਨੂੰ ਵਾਚ ਰਹੇ ਨੇ। ਇਸ ਕੇਸ ਦੇ ਵਿੱਚ ਵਿਜੀਲੈਂਸ ਵੱਲੋਂ ਜੋ ਪੱਖ ਦਿੱਤੇ ਜਾ ਰਹੇ ਨੇ, ਉਹ ਪੱਖ ਦੇਖ ਰਹੇ ਨੇ ਕਿ ਉਹ ਪੱਖਾਂ ਦੇ ਵਿੱਚ ਕਿੰਨੀ ਸੱਚਾਈ ਹੈ, ਜੋ ਉਹ ਪੱਖ ਪੂਰੀ ਤਰ੍ਹਾਂ ਜਿਹੜੇ ਝੂਠੇ ਸਾਹਮਣੇ ਆ ਰਹੇ ਨੇ, ਜਿਸ ਕਰਕੇ ਜੱਜ ਸਾਹਿਬ ਦੇ ਵੱਲੋਂ ਵਾਰ-ਵਾਰ ਇਹ ਜੋ ਫੈਸਲਾ ਹੈ ਦੇ ਉੱਪਰ ਬਹਿਸਬਾਜ਼ੀ ਕਰਵਾਈ ਜਾ ਰਹੀ ਹੈ। ਵਿਜੀਲੈਂਸ ਦੇ ਵਕੀਲ ਤੇ ਬਿਕਰਮਜੀਤ ਸਿੰਘ Majithia ਦੇ ਵਕੀਲ ਆਪਸੀ ਬਹਿਸ ਦੇ ਵਿੱਚ, ਜਿਨ੍ਹਾਂ ਨੇ ਅੱਜ ਫਿਰ ਇਹ ਜੱਜ ਸਾਹਿਬ ਨੇ ਫੈਸਲਾ ਸੁਣਾਉਣਾ ਸੀ, ਪਰ ਉਹ ਪੈਂਡਿੰਗ ਰੱਖਿਆ, ਜੋ ਕੱਲ੍ਹ 12 ਜੁਲਾਈ ਨੂੰ ਇਹ ਦੁਬਾਰਾ ਜਿਹੜੇ ਸੁਣਵਾਈ ਹੋਵੇਗੀ। Majithia ਦੀ ਪਤਨੀ ਨੇ ਜੋ ਅਦਾਲਤ ਦੇ ਵਿੱਚ ਮੌਜੂਦ ਸਨ। ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ 25 ਜੂਨ ਨੂੰ Majithia ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਸੋ Majithia ਜਿਹੜੇ ਕਿ ਪਿਛਲੇ ਲਗਭਗ 2 ਮਹੀਨਿਆਂ ਤੋਂ ਜਿਹੜੇ ਜੇਲ੍ਹ ਦੇ ਨਾਭਾ ਜੇਲ੍ਹ ਵਿੱਚ ਬੰਦ ਨੇ, ਇਸ ਵਾਰ ਬਿਕਰਮਜੀਤ ਸਿੰਘ Majithia ਨੂੰ ਜੇਲ੍ਹ ਵਿੱਚ ਹੀ ਰੱਖੜੀ ਮਨਾਉਣੀ ਪਈ, ਕਿਉਂਕਿ ਉਹਨਾਂ ਦੀ ਜ਼ਮਾਨਤ ਮਨਜ਼ੂਰ ਨਹੀਂ ਹੋਈ।
ਉਹਨਾਂ ਦੀ ਭੈਣ ਬਠਿੰਡਾ ਤੋਂ ਸੰਸਦ ਮੈਂਬਰ ਅਤੇ ਬਾਦਲ ਪਰਿਵਾਰ ਦੀ ਨੂੰਹ ਹਰਸਿਮਰਤ ਕੌਰ ਬਾਦਲ, ਜਿਹੜੇ ਕਿ ਦਿੱਲੀ ਤੋਂ ਚੱਲ ਕੇ ਆਪਣੇ ਭਰਾ ਬਿਕਰਮਜੀਤ ਸਿੰਘ Majithia ਨੂੰ ਰੱਖੜੀ ਲੈ ਕੇ ਆਏ ਸੀ ਨਾਭਾ ਜੇਲ੍ਹ ਦੇ ਵਿੱਚ, ਪਰ ਨਾਭਾ ਜੇਲ੍ਹ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ Majithia ਨਾਲ ਮਿਲਣ ਤੱਕ ਨਹੀਂ ਦਿੱਤਾ, ਜਿਸ ਨੂੰ ਲੈ ਕੇ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਦੱਸਿਆ ਕਿ ਉਹਨਾਂ ਦਾ ਰਾਈਟ ਜਿਹੜਾ ਉਸ ਨੂੰ ਖੋਹਿਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਜੋ ਖਤਮ ਕਰਨ ਦੀ ਇਹ ਪੰਜਾਬ ਸਰਕਾਰ ਦੀ ਚਾਲ ਹੈ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਇਲਜ਼ਾਮ ਲਾਏ ਸੀ ਕਿ ਪੰਜਾਬ ਨੂੰ ਇਹ ਪਹਿਲਾ ਮੁੱਖ ਮੰਤਰੀ ਮਿਲਿਆ ਜੋ ਨਸ਼ੇ ਵਿੱਚ ਟੱਲੀ ਰਹਿੰਦਾ ਹੈ ਔਰ ਸ਼ਰਾਬੀ ਮੁੱਖ ਮੰਤਰੀ ਨੂੰ ਭੈਣ ਭਰਾ ਦੇ ਪਿਆਰ ਦਾ ਕੀ ਪਤਾ, ਜਿਹੜਾ ਆਪਣੇ ਪਰਿਵਾਰ ਦਾ ਨਹੀਂ ਬਣਿਆ ਉਹ ਦੂਸਰੇ ਪਰਿਵਾਰਾਂ ਨੂੰ ਵੀ ਜਿਹੜਾ ਇਸੇ ਤਰ੍ਹਾਂ ਸਮਝ ਰਿਹਾ ਹੈ। ਸੋ ਮੁੱਖ ਮੰਤਰੀ ਦੇ ਉੱਪਰ ਵੱਡੇ ਤੰਜ ਕੱਸੇ ਸੀ ਹਰਸਿਮਰਤ ਕੌਰ ਬਾਦਲ ਨੇ ਔਰ ਉਹਨਾਂ ਨੇ ਰੱਖੜੀ ਬੰਨ੍ਹਣ ਲਈ ਜੇਲ੍ਹ ਪਹੁੰਚੀ ਸੀ, ਪਰ ਰੱਖੜੀ ਉਹਨਾਂ ਨੂੰ Majithia ਦੇ ਤੱਕ ਨਹੀਂ ਮਿਲਣ ਦਿੱਤਾ ਗਿਆ ਔਰ Majithia ਤੱਕ ਰੱਖੜੀ ਲੈ ਕੇ ਜਿਹੜੇ ਉਹ ਜੇਲ੍ਹ ਦਾ ਪ੍ਰਸ਼ਾਸਨ ਗਿਆ ਸੀ। ਅਕਾਲੀ ਆਗੂਆਂ ਅਤੇ Majithia ਦੇ ਵਕੀਲਾਂ ਦਾ ਦੋਸ਼ ਹੈ ਕਿ ਜੇਲ੍ਹ ਵਿੱਚ ਕਿਸੇ ਨੂੰ ਵੀ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। Majithia ਇਸ ਸਮੇਂ ਨਾਭਾ ਜੇਲ੍ਹ ਵਿੱਚ ਬੰਦ ਹਨ। ਪਹਿਲਾਂ Majithia ਖੁਦ ਆਪਣੇ ਹਲਕੇ ਮਜੀਠਾ ਨੂੰ ਸੰਭਾਲਦੇ ਸਨ, ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਸਨ, ਪਰ ਹੁਣ ਉਹਨਾਂ ਦੀ ਪਤਨੀ ਗਨੀਵ ਕੌਰ, ਜਿਹੜੇ ਖੁਦ ਇਸ ਹਲਕੇ ਦੇ ਵਿਧਾਇਕ ਬਣੇ ਨੇ, ਉਹਨਾਂ ਨੇ ਵਾਗਡੋਰ ਸੰਭਾਲੀ ਹੋਈ ਹੈ। ਉਹ ਹਲਕੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਹਨ ਤੇ ਹਰ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਬਿਕਰਮਜੀਤ ਸਿੰਘ Majithia ਜੋ ਲਗਾਤਾਰ ਉਸ ਹਲਕੇ ਦੇ ਵਿੱਚ ਤੀਜੀ ਵਾਰ ਵਿਧਾਇਕ ਬਣੇ ਨੇ ਮਜੀਠਾ ਹਲਕੇ ਦੇ ਵਿੱਚ ਔਰ ਉਹਨਾਂ ਦਾ ਬਹੁਤ ਵੱਡਾ ਆਧਾਰ ਹੈ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਨੇ ਔਰ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਜੋ ਫੈਸਲਾ ਕੱਲ੍ਹ 12 ਜੁਲਾਈ ਨੂੰ ਸੁਣਾਇਆ ਜਾਵੇਗਾ, ਜਿਸ ਵਾਸਤੇ ਜੋ ਬਿਕਰਮਜੀਤ ਸਿੰਘ Majithia ਦੀ ਪਤਨੀ ਗਨੀਵ ਕੌਰ Majithia ਨੇ ਦੱਸਿਆ ਕਿ ਉਹਨਾਂ ਦੀ ਜ਼ਮਾਨਤ 100% ਕੱਲ੍ਹ ਹੋ ਜਾਵੇਗੀ, ਜੋ ਜੱਜ ਸਾਹਿਬ ਦੇ ਵੱਲੋਂ ਔਰ ਵਕੀਲਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ।